ਠੀਕ ਹੈ।
ਤੇ ਅਸੀਂ ਪੰਜਾਬ ਚੋਂ ਹੀ ਆਹ ਪਨੀਰੀ ਗੰਢਿਆਂ ਦੀ ਲੈ ਕੇ ਆਏ ਆ। ਤੇ ਅਸੀਂ ਦਿੱਲੀ ਵੀ ਗੰਢੇ ਜਿਹੜੇ ਸੀ, ਕਰੇਲੇ, ਤੋਰੀਆਂ, ਹਰ ਇੱਕ ਚੀਜ਼ ਉੱਥੇ ਦਿੱਲੀ ਵੀ ਪੈਦਾ ਕੀਤੀ ਸੀ ਤੇ ਹੁਣ ਵੀ ਅਸੀਂ ਪੱਕਾ ਮੋਰਚਾ ਲਾ ਕੇ ਬੈਠੇ ਆ। ਵੇਖ ਲਓ ਵੀ ਸਮਾਨ ਤੇ ਜਿਹੜਾ ਖਾਣ ਪੀਣ ਵਾਲਾ ਆ, ਉਹ ਅਸੀਂ 6 ਮਹੀਨੇ ਦਾ ਪ੍ਰਬੰਧ ਕਰਕੇ ਆਏ ਆ ਵੀ 6 ਮਹੀਨੇ ਲਾਏ, ਅੱਗੇ 13 ਮਹੀਨੇ ਲਾ ਕੇ ਆਏ ਹਾਂ। ਗੰਢਿਆਂ ਦੀ ਖੇਤੀ ਹੈ ਸਾਡੀ ਅਸਲੀ ਖੇਤੀ ਆ। ਉਹਦੇ 'ਚ ਖੇਤੀ ਹੈ ਵੀ ਗਰੀਬ ਵੇਖੋ ਵੀ ਅਸੀਂ 2 ਰੁਪਈਏ ਗੰਢੇ ਇਹਨਾਂ ਨੂੰ ਅਸੀਂ ਦਿੰਨੇ ਆ ਤੇ ਜੋ 60 ਰੁਪਈਏ ਦੇ, 70 ਰੁਪਈਏ, 80 ਰੁਪਈਏ, ਤੂੰ ਵੀ ਉਹ ਗੰਢੇ ਖਾਣਾ ਹੈ, ਮੈਂ ਵੀ ਉਹ ਗੰਢੇ ਖਾਣਾ। ਇਹ ਵੀ ਜਿਹੜੇ ਉੱਥੇ ਬੈਠੇ ਆ ਮਗਰਮੱਛ, ਇਹ ਵੀ ਉਹ ਖਾਂਦੇ ਆ। ਅਸੀਂ ਤੇ ਗੰਢਾ ਇੱਕ ਪਾਉਨੇ ਆ, ਇਹ 6-6 ਗੰਢੇ ਪਾਉਂਦੇ ਆ। ਇਹਨਾਂ ਨੂੰ ਅਜੇ ਵੀ ਨਹੀਂ ਸ਼ਰਮ ਆਉਂਦੀ ਵੀ ਅਸੀਂ ਕੀ ਕਰਦੇ ਆ।
ਸ਼ੰਭੂ ਬਾਰਡਰ ਤੇ ਇਸ ਵੇਲੇ ਮੌਜੂਦ ਆ, ਜਿੱਥੇ ਕਿਸਾਨਾਂ ਨੇ ਪੱਕਾ ਮੋਰਚਾ ਲਾਇਆ ਹੋਇਆ। ਹੁਣ ਪੱਕੇ ਪ੍ਰਬੰਧ ਵੀ ਕਰਨੇ ਸ਼ੁਰੂ ਕਰ ਦਿੱਤੇ ਨੇ। ਡਿਵਾਈਡਰਾਂ ਦੇ ਉੱਪਰ ਸਬਜ਼ੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਗੰਢੇ ਕਿਸਾਨਾਂ ਨੇ ਇੱਥੇ ਲਾ ਦਿੱਤੇ ਨੇ। ਕਹਿੰਦੇ ਨੇ ਕਿ ਜਦੋਂ ਤੱਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਬਿਨਾਂ ਮੰਗਾਂ ਮਨਾਏ ਵਾਪਸ ਨਹੀਂ ਜਾਵਾਂਗੇ। ਇਸੇ ਕਰਕੇ ਪੱਕੇ ਪ੍ਰਬੰਧ ਇੱਥੇ ਕਰਨੇ ਸ਼ੁਰੂ ਕਰ ਦਿੱਤੇ ਨੇ। ਤਾਂ ਮਾਝੇ ਤੋਂ ਕਿਸਾਨ ਆਏ ਹੋਏ ਨੇ, ਸਾਡੇ ਨਾਲ ਗੱਲਬਾਤ ਕਰਦੇ ਹਾਂ। ਤਾਂ ਬਜ਼ੁਰਗੋ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਅਟਾਰੀ ਬਾਰਡਰ ਤੋਂ ਆਏ, ਵਾਹਗਾ ਬਾਰਡਰ ਆ।
ਅੱਛਾ।
ਤੇ ਭਗਨਾ ਸੋਹਣ ਸਿੰਘ ਜੂਨ ਆ ਬਾਬਾ ਜੀ। ਇਹ ਬਾਬੇ ਗਦਰੀ ਦੇ ਮੋਰਚੇ ਉਦੋਂ ਲਾਉਂਦੇ ਰਹੇ ਆ, ਉਹਨਾਂ ਦੇ ਅਸੀਂ ਵਾਰਸ ਆ।
ਅੱਛਾ।
ਤੇ ਪਿੰਡ ਸਾਡਾ ਲੱਧੇਵਾਲ ਹਵੇਲੀਆਂ ਹੈ, ਕੁਲਵੰਤ ਸਿੰਘ ਮੇਰਾ ਨਾਂ ਆ।
ਅੱਛਾ।
ਤੇ ਬੌਲੀ ਸਾਹਿਬ ਸਾਡਾ ਜੂਨ ਆ।
ਠੀਕ ਹੈ।
ਤੇ ਅਸੀਂ ਪੰਜਾਬ ਚੋਂ ਹੀ ਆਹ ਪਨੀਰੀ ਗੰਢਿਆਂ ਦੀ ਲੈ ਕੇ ਆਏ ਆ। ਤੇ ਅਸੀਂ ਦਿੱਲੀ ਵੀ ਗੰਢੇ ਜਿਹੜੇ ਸੀ, ਕਰੇਲੇ, ਤੋਰੀਆਂ, ਹਰ ਇੱਕ ਚੀਜ਼ ਉੱਥੇ ਦਿੱਲੀ ਵੀ ਪੈਦਾ ਕੀਤੀ ਸੀ ਤੇ ਹੁਣ ਵੀ ਅਸੀਂ ਪੱਕਾ ਮੋਰਚਾ ਲਾ ਕੇ ਬੈਠੇ ਆ। ਜੇ 11 ਤਰੀਕ ਦੇ ਅਸੀਂ ਤੁਰੇ ਆ ਤੇ ਵੇਖ ਲਓ ਵੀ ਸਮਾਨ ਤੇ ਜਿਹੜਾ ਖਾਣ ਪੀਣ ਵਾਲਾ ਆ, ਉਹ ਅਸੀਂ 6 ਮਹੀਨੇ ਦਾ ਪ੍ਰਬੰਧ ਕਰਕੇ ਆਏ ਆ ਵੀ 6 ਮਹੀਨੇ ਲਾਏ, ਅੱਗੇ 13 ਮਹੀਨੇ ਲਾ ਕੇ ਆਏ ਹਾਂ। ਤੇ ਹੁਣ ਅਸੀਂ ਚਲੋ ਸਾਡਾ ਵੋਟਾਂ ਨਾਲ ਇਹਨਾਂ ਨਾਲ ਸੰਬੰਧ ਕਰਦੇ ਆ, ਇਹ ਜੋ ਵੀ ਨੀਤੀਆਂ ਬਣਾਉਂਦੇ ਫਿਰਦੇ ਆ, ਪਰ ਉਹ ਨੀਤੀਆਂ ਦੇ ਅਸੀਂ ਇਹਨਾਂ ਦਾ ਪਾਣੀ ਫੇਰ ਦੇਣਾ ਐਤਕੀ ਫੇਰ। ਜਦੋਂ ਅੱਗੇ ਫੇਰਿਆ ਸੀ, ਇਹਨਾਂ ਨੂੰ ਪਿੰਡਾਂ ਚੋਂ ਭਜਾਉਂਦੇ ਰਹੇ ਆ, ਹੁਣ ਵੀ ਇਹਨਾਂ ਨੂੰ ਭਜਾਵਾਂਗੇ। ਤੇ ਅਸੀਂ ਆਹ ਜਿਹੜੀ ਗੰਢਿਆਂ ਦੀ ਖੇਤੀ ਹੈ, ਸਾਡੀ ਅਸਲੀ ਖੇਤੀ ਆ। ਉਹਦੇ 'ਚ ਖੇਤੀ ਹੈ ਵੀ ਗਰੀਬ ਵੇਖੋ ਵੀ ਅਸੀਂ 2 ਰੁਪਈਏ ਗੰਢੇ ਇਹਨਾਂ ਨੂੰ ਅਸੀਂ ਦਿੰਨੇ ਆ ਤੇ ਜੋ 60 ਰੁਪਈਏ ਦੇ, 70 ਰੁਪਈਏ, 80 ਰੁਪਈਏ, ਤੂੰ ਵੀ ਉਹ ਗੰਢੇ ਖਾਣਾ ਹੈ, ਮੈਂ ਵੀ ਉਹ ਗੰਢੇ ਖਾਣਾ। ਇਹ ਵੀ ਜਿਹੜੇ ਉੱਥੇ ਬੈਠੇ ਆ ਮਗਰਮੱਛ, ਇਹ ਵੀ ਉਹ ਖਾਂਦੇ ਆ। ਅਸੀਂ ਤੇ ਗੰਢਾ ਇੱਕ ਪਾਉਨੇ ਆ, ਇਹ 6-6 ਗੰਢੇ ਪਾਉਂਦੇ ਆ। ਇਹਨਾਂ ਨੂੰ ਅਜੇ ਵੀ ਨਹੀਂ ਸ਼ਰਮ ਆਉਂਦੀ ਵੀ ਅਸੀਂ ਕੀ ਕਰਦੇ ਆ। ਇਹ ਨਹੀਂ ਵੇਂਹਦੇ ਵੀ ਚੱਲ ਕਿਸਾਨ ਬਾਪੂ ਇੰਨੀ ਗੋਡੀ ਔਖੇ ਆ ਹੋ ਕੇ ਕਰਦੇ ਆ ਤੇ ਅਸੀਂ ਕੋਈ ਇਹਨਾਂ ਦਾ ਗਰੰਟੀ ਦਈਏ, ਗੰਢਿਆਂ ਦੀ ਗਰੰਟੀ ਦੇ ਦਈਏ। ਇਹ ਸਾਨੂੰ ਗੰਢਿਆਂ ਦੀ ਕੋਈ ਗਰੰਟੀ ਨਹੀਂ ਦਿੰਦੇ। ਇਹ ਕੀ ਕਰਦੇ? ਦੋ ਗਾਹ ਜਿਹੜੇ ਝੋਨੇ ਦੀ ਲੈ ਲਓ, ਜੇ ਝੋਨੇ ਦੀ ਗਰੰਟੀ ਕਾਹਦੀ ਆ? ਝੋਨੇ ਦੇ ਮਗਰਮੱਛ ਅਸੀਂ ਪਿਛਲੀ ਵਾਰੀ ਹੋਈ ਗੱਲਬਾਤ ਸਾਡੀ ਚੱਲੀ ਤੇ ਵੇਖੋ ਵੀ ਆਂਦੇ ਕੋਈ ਆਖੇ 7000 ਨੂੰ 11 21 ਖਰੀਦਣੀ ਹੈ, ਬਾਸਮਤੀ ਜਿਹਨੂੰ ਕਹਿ ਦਿੰਦੇ ਆ। ਉਹ ਵੇਖੋ ਵੀ ਇਹਨਾਂ ਨੇ ਕੀ ਕੀਤਾ, ਇਹ 2200 ਰੁਪਈਆ ਉੱਥੇ ਇੱਕ ਕੀ ਉਹਨਾਂ ਦਾ ਨਾਂ ਲੈਂਦੇ, ਮੈਨੂੰ ਚੇਤਾ ਭੁੱਲ ਗਿਆ, 2200 ਰੁਪਈਆ ਵੇਚ ਕੇ ਉਹ ਉੱਥੇ ਹੀ ਖਾਈ ਜਾਵੇ ਦਿੱਲੀ। ਉਹ ਆਂਹਦਾ ਵੀ ਮੈਨੂੰ ਦਿਓ, ਤੁਸੀਂ 4000 ਨੂੰ ਖਰੀਦੋ, ਹੈਂ, ਮੈਂ ਲੈਣਾ ਆ, ਨਹੀਂ ਤਾਂ ਮੈਂ ਬਾਰਡਰ ਪਾਰ ਨਹੀਂ ਕਰਨ ਦੇਣੇ, ਮੈਂ ਬਾਹਰ ਨਹੀਂ ਭੇਜਣ ਦੇਣੀ। ਚਲੋ ਉੱਤੋਂ ਵੀ ਗੱਲ ਗਈ। ਚਲੋ ਲੋਕਾਂ ਨੇ ਕਿਸੇ ਨੇ ਘੱਟ ਦਿੱਤੀ, ਕਿਸੇ ਨੇ ਵੱਧ ਦਿੱਤੀ, ਟਾਈਮ ਪਾਸ ਕੀਤਾ, ਲੋਕਾਂ ਦੇ ਕਰਜ਼ੇ ਚੜ੍ਹੇ। ਜੇ ਕਰਜ਼ੇ ਚੜ੍ਹੇ ਤੇ ਅਸੀਂ ਆਖਣੇ ਵੀ ਕਰਜ਼ੀ ਮਾਫੀ ਕਰ ਦਿਓ। ਇਹ ਮੰਨ ਕੇ ਆਏ ਮੋਦੀ ਹੋਣੀ, ਅਮਿਤ ਸ਼ਾਹ ਹੋਣੀ ਉੱਥੇ ਸਾਡੇ ਅੰਮ੍ਰਿਤਸਰ ਵੀ ਅਸੀਂ ਕਰਜ਼ੇ ਮਾਫ ਕਰ ਦਿਆਂਗੇ। ਇਹਨਾਂ ਨੇ ਕਰਜ਼ੇ ਮਾਫ ਵੀ ਨਹੀਂ ਸਾਡੇ ਕੀਤੇ।
ਹੁਣ ਫਿਰ ਹਾਲਾਤ ਕੀ ਤੁਹਾਨੂੰ ਨਜ਼ਰ ਆਉਂਦੇ ਨੇ? ਮੰਨੂ ਸਰਕਾਰ?
ਇਹ ਸਰਕਾਰ ਵੇਖੋ ਕਿ ਤਿੰਨ ਕਾਨੂੰਨ ਅਸੀਂ ਮਨਾ ਕੇ ਇਹਨਾਂ ਨੂੰ ਆਏ ਆ ਦਿੱਲੀ। ਹੁਣ ਵੀ ਅਸੀਂ ਸਾਡੀ ਪੂਰੀ ਫੁੱਲ ਤਿਆਰੀ ਆ ਕੱਲ ਨੂੰ। ਜੇ ਤੇ ਸਾਡੀ ਮੀਟਿੰਗ ਸਹੀ ਹੋ ਗਈ, ਜੇ ਤੇ ਸਾਡੀਆਂ ਮੰਗਾਂ ਮੰਨ ਗਏ ਕਿ ਠੀਕ ਹੈ, ਜੇ ਨਹੀਂ ਮੰਗਾਂ ਸਾਡੀਆਂ ਮੰਨਦੇ ਤੇ ਫਿਰ ਅਸੀਂ ਦਿੱਲੀ ਕੂਚ ਤੇ ਕਰਨਾ ਹੀ ਕਰਨਾ, ਦਿੱਲੀ ਤੇ ਜਾਣਾ ਹੀ ਜਾਣਾ। ਅਸੀਂ ਦਿੱਲੀ ਜਾਣ ਦੀ ਨੀਤੀ ਬਣਾ ਕੇ ਆਏ ਆ। ਸਾਨੂੰ ਮਰਨ ਦਾ ਕੋਈ ਨਹੀਂਗਾ ਵੀ ਅਸੀਂ ਮਰ ਜਾਣਾ ਜਾਂ ਨਹੀਂ, ਸਾਨੂੰ ਮਰਨ ਦੀ ਕੋਈ ਪਰਵਾਹ ਨਹੀਂ ਹੈਗੀ। ਆਹ ਜਿਹੜੇ ਆ ਪਟਾਕੇ ਪਟੁਕੀਆਂ ਜਿਹੀਆਂ ਚਲਾਈ ਫਿਰਦੇ ਨਾ ਘੜੀ ਮੁੜੀ, ਉਸੋਂ ਗੈਸ ਲਿਆ, ਪਟਾਸ ਪਾ ਲਈ, ਉਹ ਪਾ ਲਈ, ਉਹ ਕਿੰਨਾ ਕੁ ਚਿਰ ਅਸਰ ਕਰਦੀ ਆ। ਮੈਂ ਕੱਲ ਪਰਸੋਂ ਜਿੱਦਣ ਇਹਨਾਂ ਚਲਾਉਣ ਤੋਂ ਸ਼ੁਰੂ ਹੋਇਆ ਨਾ, ਇਹਨਾਂ ਵੇਖੋ ਵੀ ਇਹਨਾਂ ਨੇ ਡਰੋਨ ਚੜਾ ਚੜਾ ਕੇ ਬੰਬ ਫੈਕੇ ਸਾਡੇ ਉੱਤੇ। ਜਿਹਦੇ ਅਸੀਂ 5 ਰੁਪਈਆਂ ਦੀ ਗੁੱਡੀ ਜਿਹਨੂੰ ਕਹਿ ਦਿਓ, ਅਸੀਂ 5 ਰੁਪਈਆਂ ਦੀ ਗੁੱਡੀ, ਇਹਨਾਂ ਦਾ 5 ਲੱਖ ਦਾ ਅਸੀਂ ਡਰੋਨ ਸੁੱਟਿਆ। ਸੁੱਟ ਕੇ ਤੇ ਢੇਰੀ ਦਰਿਆ 'ਚ ਕੀਤਾ। ਉਦੋਂ ਦਾ ਨਾ ਡਰੋਨ ਨਹੀਂ ਚੜਿਆ, ਉਦੋਂ ਦਾ ਨਾ ਪਟਾਕੇ ਵੀ ਨਹੀਂ ਚਲਾਏ। ਅਸੀਂ ਆਨੇ ਵੀ ਹਟ ਜਾਓ ਬੰਦੇ ਦੇ ਪੁੱਤੋ, ਨਾ ਇਤਨਾ ਕਰੋ, ਤੁਹਾਡਾ ਫਰਜ਼ ਨਹੀਂ ਬਣਦਾ। ਅਸੀਂ ਤੁਹਾਡੇ ਤਾਏ ਚਾਚੇ ਆ, ਬਾਬੇ ਆ, ਮੇਰੇ ਪੁੱਤ ਵੀ ਫੌਜੀ ਹੈਗੇ ਆ, ਪੁਲਿਸ 'ਚ ਵੀ ਹੈਗੇ ਆ, ਐਸਪੀ ਵੀ ਹੈਗੇ ਸਾਡੇ, ਡਿਪਟੀ ਵੀ ਸਾਡੇ ਹੈਗੇ ਆ, ਪਰ ਅਸੀਂ ਇਹਨਾਂ ਨੂੰ ਉਹ ਵੀ ਉਹਦੇ ਇਹੋ ਹੀ ਚੀਜ਼ਾਂ ਖਾਂਦੇ ਹਨ। ਜੇ ਉਹਨਾਂ ਨੇ ਐਵੇਂ ਦੱਸੀਦਾ ਤਾਂ ਉਹਨਾਂ ਨੇ ਤੁਸੀਂ ਬਾਪੂ ਸੱਚੇ ਲੜਦੇ ਜੇ, ਇਹ ਜੇ ਇਹ ਵਰਦੀਆਂ ਪਾਉਂਦੇ ਉਹ ਵੀ ਸਾਡੀਆਂ ਪਾਉਂਦੇ ਆ, ਜੇ ਆ ਟਿੱਕੇ ਛਿੱਕੇ ਲਾਉਂਦੇ ਉਹ ਵੀ ਸਾਡੇ ਚੱਲਦੇ ਆ, ਤੇ ਫੇਰ ਵੀ ਸਾਨੂੰ ਇਹ ਚੰਗਾ ਨਹੀਂ। ਕਦੀ ਆਖਦੇ ਨੇ ਖਾਲਿਸਤਾਨੀ ਆ, ਕਦੀ ਆਖਦੇ ਪਾਕਿਸਤਾਨੀ ਆ, ਕਦੀ ਆਖਦੇ ਫਲਾਣੇ। ਇਹਨਾਂ ਨੇ ਕੋਠੀਆਂ ਬੜੀਆਂ ਪਾਈਆਂ ਨੇ, ਬੜਾ ਬੜਾ ਇਹਨਾਂ ਨੇ ਗੱਡੀਆਂ ਬੜੀਆਂ ਵਧੀਆ ਵਧੀਆ ਰੱਖੀਆਂ ਨੇ। ਵੇਖੋ ਕਿਹੜੀਆਂ ਗੱਡੀਆਂ ਵਧੀਆ ਰੱਖੀਆਂ ਆਹ ਵੇਖੋ, ਸਾਡੀਆਂ ਤੇ ਗੱਡੀਆਂ ਨੇ ਆਹ ਨੇ। ਸਾਨੂੰ ਤਾਂ 22 ਸਾਲ ਹੋ ਗਏ ਲੜਦਿਆਂ ਨੂੰ ਵੀ ਸਾਡੇ ਨਾਲ ਕੋਈ ਹੱਕ ਦੀ ਸਾਡੇ ਕਾਨੂੰਨ ਬਹਿ ਕੇ ਗੱਲ ਕਰ ਲੋ। ਜੇ ਸਵਾਮੀਨਾਥਨ ਦੀ ਰਿਪੋਰਟ ਸੀ, ਬਾਹਰੋਂ ਬੰਦੇ ਭੇਜੇ ਉਹਨਾਂ ਨੇ ਵੀ ਅਸੀਂ ਰਿਪੋਰਟ ਬਣਾਉਂਦੇ, ਕਿਸਾਨ ਇੰਨੀ ਖੁਦਕਸ਼ੀਆਂ ਕਿਉਂ ਕਰਦਾ ਹੈ? ਤੇ ਉਹਨੇ ਜਾ ਕੇ ਇਹਨਾਂ ਨੂੰ ਰਿਪੋਰਟ ਦਿੱਤੀ ਵੀ ਖੁਦਕਸ਼ੀਆਂ ਨੂੰ 50 ਰੁਪਏ ਇਹਨਾਂ ਸਵਾਮੀਨਾਥਨ ਦੀ ਰਿਪੋਰਟ ਦੇ ਨਾਲ ਇਹਨਾਂ ਦੇ ਜੋੜ ਦਿਓ ਤੇ ਕੋਈ ਨਾ ਕੋਈ ਖਾਦ ਵੀ ਸੌਖਾ ਪਾ ਲੈਣਗੇ। ਪਰ ਇਹਨਾਂ ਦੀ ਨੀਤੀ ਉਹ ਵੀ ਨਹੀਂ ਦਿੱਤੀ। ਜਿਹੜਾ ਵੋਟਾਂ ਮੰਗਦਾ ਸਾਡੇ ਉਹ ਝੂਠ ਮਾਰ ਕੇ ਆਂਦਾ ਮੈਂ ਤੁਹਾਨੂੰ ਕਾਨੂੰਨ ਵਾਪਸ ਦੇ ਦੂੰ, ਤੁਹਾਨੂੰ ਮੈਂ ਇਸ ਤਰ੍ਹਾਂ ਕਰ ਦੂੰਗਾ, ਤੇ ਸਾਰਾ ਹੀ ਝੂਠ ਮਾਰ ਕੇ ਮੋਦੀ ਵੀ ਸਾਡੇ ਨੇ ਇਹੋ ਵਾਅਦਾ ਕਰਕੇ ਗਿਆ, ਮੈਂ ਤੇ ਜਾਂਦਿਆਂ ਹੀ ਤੁਹਾਡੇ 10 ਦਿਨਾਂ ਇਹਨਾਂ ਸਮਝਣਾ ਨੂੰ ਪੂਰੀ ਕਰ ਦੂੰਗਾ। ਉਹ ਵੀ ਨਹੀਂ ਇਹਨੇ ਕੀਤੀ, ਝੂਠ ਹੀ ਮਾਰੀ ਜਾਂਦੇ ਆ। ਕਿੰਨੂੰ ਅਸੀਂ ਬੜੇ ਜ਼ੋਰ ਲਾ ਕੇ ਨਾ ਜਤਨ ਆਖਿਆ ਵੀ ਸਾਰੀ ਫੌਜ ਨੇ ਆਖਿਆ, ਸਾਰੀਆਂ ਸਟੇਟਾਂ ਨੇ ਆਖਿਆ ਵੀ ਖਰੇ ਬਦਲ ਲਓ, ਤਿੰਨਾਂ ਸਰਕਾਰਾਂ ਰਲੀਆਂ ਹੋਈਆਂ ਨੇ ਤੇ ਚੱਲ ਐਤਕੀ ਨਵਾਂ ਵਾਰ ਆਪਾਂ ਤਾਂ ਕੋਟੀ ਖਾਣੀ ਆ ਇਹਨਾਂ ਕੋਲ। ਅੱਗੇ ਕਿੰਨੀ ਵਾਰ ਇਹਨਾਂ ਨੇ ਸਾਡੇ 700 ਸਿੰਘ ਅੱਗੇ ਚੜ੍ਹਾਈ ਕਰ ਗਿਆ ਸਾਡਾ ਹੈ, ਤੇ ਦੋ ਕੱਲ ਤੇ ਫੇਰ ਕਰ ਗਏ ਨੇ ਹੈ। ਤੇ ਇਹਨਾਂ ਨੂੰ ਰਤੀ ਅਜੇ ਵੀ ਨਹੀਂ ਆਉਂਦੀ ਵੀ ਜੇ ਮੁੰਡੇ ਗਾਂਹ ਜਾਂਦੇ ਆ ਤੇ ਪਟਾਕੇ ਚਲਾਉਂਦੇ ਆ, ਥਰੂ ਗੈਸ ਗੋਲੇ ਮਾਰਦੇ ਆ, ਇਹਨਾਂ ਨੂੰ ਰਤੀ ਨਹੀਂ ਆਉਂਦਾ ਵੀ ਇਹ।
ਜਿਵੇਂ ਹੁਣ ਕੱਲ ਐਲਾਨ ਕਰਤਾ ਕਿ ਕੱਲ 11 ਵਜੇ ਕਹਿੰਦੇ ਦਿੱਲੀ ਕੂਚ ਕਰਨਾ ਹੈ, ਜਿਵੇਂ ਫਿਰ ਅੱਗੇ ਅਥਰੂ ਗੈਸ ਦੇ ਗੋਲੇ ਛੱਡੇ ਸੀਗੇ, ਕਿੰਨੇ ਨੌਜਵਾਨ ਜ਼ਖਮੀ ਹੋ ਗਏ। ਹੁਣ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ, ਕਹਿੰਦੇ ਨੇ ਕਿ ਧਮਾਕੇ ਵਾਲੀਆਂ ਮਸ਼ੀਨਾਂ ਇੱਥੇ ਲੱਗੀਆਂ ਨੇ, ਕੰਨ ਬੋਲੇ ਕਰਦੇ ਨੇ ਉਹਨੇ, ਕਿਵੇਂ ਇਹਨਾਂ ਨੂੰ ਵੇਖਦੇ ਹੋ?
ਉਹ ਵੇਖੋ ਨਾ, ਇਹ ਕੰਨ ਬੋਲੇ ਕਰਨ ਵਾਲੀਆਂ ਤੇ ਜਿਹੜੀਆਂ ਗੱਲਾਂ ਵੀ ਜਿਵੇਂ ਤੁਸੀਂ ਵੇਖੋ ਵੀ ਇਹ ਬਹੁਤ ਵੱਡੀ ਫੌਜ ਆ, ਉਹ ਕਿੰਨੇ ਕੁ ਹੋਣਗੇ ਜਾਂ ਸਾਡੇ ਆਪ ਨੇ ਹਜ਼ਾਰ ਹੀ ਤੁਸੀਂ ਲਾ ਲਓ, ਤੇ ਅਸੀਂ ਤੇ ਲੱਖਾਂ ਨਾਲ ਆ।
ਹਾਂ।
ਸਾਨੂੰ ਕਿਤਨਾ ਉਹ ਡੱਕ ਲੈਣਾ, ਅਸੀਂ ਅੱਗੇ ਇਹ ਭੋਲ ਸਾਂ, ਹੁਣ ਅਸੀਂ ਸਾਰੇ ਪ੍ਰਬੰਧ ਕਰ ਲਏ ਆ। ਅਸੀਂ ਤੁਸੀਂ ਵੇਖ ਕੇ ਆਏ ਹੋਣੇ ਆ, ਅਸੀਂ ਇਸ ਬੰਨੇ ਵੀ ਪੰਪ ਪਾਣੀ ਵਾਲੇ ਲਾ ਦਿੱਤੇ ਆ, ਇਸ ਬੰਨੇ ਵੀ ਪਾਣੀ ਵਾਲੇ ਪੰਪ ਲਾ ਦਿੱਤੇ ਆ, ਅਸੀਂ ਸੈਂਟਰ 'ਚ ਪੱਖੇ ਵੀ ਲਾ ਦਿੱਤੇ ਆ। ਜਿਹੜਾ ਸਾਨੂੰ ਅੱਗੇ ਧੂੰਆਂ ਐ ਨੂੰ ਆਉਂਦਾ ਸੀ ਨਾ, ਹੁਣ ਅਸੀਂ ਧੂੰਆਂ ਇਹਨਾਂ ਦੇ ਵਾਪਸ ਘੱਲਣਾ ਮੂੰਹ ਦੇ ਵਿੱਚ। ਉਹਨੇ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਆ। ਇਹ ਬੇਸ਼ੱਕ ਸੋਚ ਲੈਣ ਮੱਤ ਵੀ ਇਹ ਕਿਸਾਨ ਪਛਾਣ ਮੁੜਨਗੇ, ਨਹੀਂ ਪਛਾਣ ਨਹੀਂ ਮੁੜਨਗੇ। ਅਸੀਂ ਨੀਤੀ ਬਣਾ ਚੁੱਕੇ ਆ, ਅਸੀਂ ਮੌਤ ਦੇ ਸਿਹਰੇ ਬੰਨ੍ਹ ਆਏ ਆ, ਖੱਫਣ ਬੰਨ੍ਹ ਕੇ ਤੁਰੇ ਆ, ਮੰਜੀਆਂ ਖੜੀਆਂ ਕਰਕੇ ਆਏ ਆ। ਅਸੀਂ ਨਾਲ ਜਾਣਾ, ਦਿੱਲੀ ਜ਼ਰੂਰ ਹੀ ਜਾਣਾ, ਭਾਵੇਂ ਜਿੰਨੇ ਮਰਜ਼ੀ ਮਾਰ ਲੈਣ। ਜੇ ਇਹਨਾਂ ਦਾ ਸਾਡਾ ਮਾਰਿਆ ਢਿੱਡ ਭਰਦਾ ਨਾ ਤੇ ਭਰ ਲੈਣ, ਕੋਈ ਗੱਲ ਨਹੀਂ। ਸਾਡੇ ਮਗਰੋਂ ਮੁੱਕ ਨਹੀਂ ਚੱਲੇ, ਬਹੁਤ ਨੇ, ਬਹੁਤ ਇੱਕ ਸਟੇਟ ਤੇ ਨਹੀਂ ਆਉਣ ਡਏ, ਗਿਣ ਲਓ ਵੀ ਬਹੁਤ ਦੁਨੀਆ ਤੋਂ ਆ ਰਹੀਆਂ, ਬਾਹਰੋਂ ਆ ਰਹੇ ਨੇ। ਇਹ ਕੀ ਹਰਿਆਣੇ ਨੂੰ ਕਾਬੂ ਕਰ ਲੈਣਗੇ ਤੇ ਕੀ ਵੀ ਇਹ ਕਾਨੂੰਨ ਨੂੰ ਜਿੱਤ ਲੈਣਗੇ? ਇਹ ਨਹੀਂ ਜਿੱਤੇ ਜਾਣੇ। ਇਹ ਪੰਜਾਬ ਜਿਹੜੀ ਐਸੀ ਆ, ਗੁਰੂਆਂ ਦੀ ਹਸਤੀ ਬਸਤੀ ਆ, ਇਹ ਨਹੀਂ ਕਦੀ ਕਿਸੇ ਦੇ ਥੱਲੇ ਲੱਗੀ। ਜੇ ਇੰਨੇ 300 ਸਾਲ ਦੀ ਗੱਲ ਕਰ ਲਈਏ ਨਾ, ਤੇ 300 ਸਾਲ ਤੱਕ ਵੀ ਪੰਜਾਬ ਦੇ ਹੀ ਮੋਰਚੇ ਨੇ। ਇਹ ਮੇਰੇ ਮਾਝੇ ਦੇ ਜਰਨੈਲ ਹੋਏ ਆ ਜਿਨ੍ਹਾਂ ਨੇ ਇਹਨਾਂ ਨੂੰ ਮੂੰਹ ਦੀ ਪਾਈ ਆ। ਤੇ ਹੁਣ ਵੀ ਕਿੰਨੀ ਵਾਰ ਅੰਗਰੇਜ਼ ਆਹ ਕੱਢੇ ਆ, ਅੱਗੇ ਕਾਲੇ ਅੰਗਰੇਜ਼ ਵੀ ਕੱਢੇ ਆ, ਗੋਰੇ ਵੀ ਕੱਢੇ ਆ। ਅੱਜ ਅੰਗਰੇਜ਼ ਇਹਨਾਂ ਨੂੰ ਫਟਕਾਰਾਂ ਪਾਉਣ ਡਏ ਨੇ ਵੀ ਕੀ ਕਰਦੇ। ਜੇ ਹਾਈ ਕੋਰਟ ਨੇ ਫਟਕਾਰ ਇਹਨਾਂ ਪਾਈ ਆ, ਸੁਪਰੀਮ ਕੋਰਟ ਨੇ ਵੀ ਇਹਨਾਂ ਨੂੰ ਫਟਕਾਰ ਪਾਈ ਆ ਵੀ ਤੁਸੀਂ ਰਾਹ 'ਚ ਕੀ ਕਿੱਲ ਲਾਏ ਆ। ਪਹਿਲੀ ਤੇ ਗੱਲ ਵੇਖੋ, ਸਾਡੀ ਸਰਕਾਰ ਆਹ ਬਣਾਈ ਏ ਤੇ ਸਾਡੇ ਲੋਕ ਜਿਹੜੇ ਜੱਟ ਆ ਉਹ ਵੱਟ ਤੋਂ ਘਾਹ ਨਹੀਂ ਲਾਹੁਣ ਦਿੰਦੇ। ਤੇ ਇਹਨਾਂ ਨੇ ਸਾਡੇ ਆਣ ਕੇ ਭਗਵੰਤ ਮਾਨ ਨੂੰ ਥੋੜੀ ਬਹੁਤੀ ਚਾਹੀਦੀ ਸੀ ਸਾਡੀ ਮਦਦ ਕਰਨੀ ਵੀ ਤੂੰ ਹੀ ਕਿੱਲ ਲਾਉਣੇ ਤੇ ਤੁਸੀਂ ਆਪਣੀ ਜਗ੍ਹਾ 'ਚ ਲਾਓ, ਤੇ ਸਾਡੀ ਜਗ੍ਹਾ 'ਚ ਆਣ ਕੇ ਤੁਹਾਡਾ ਕੀ ਮਤਲਬ ਆ ਕਿੱਲ ਲਾਉਣ ਦਾ? ਤੇ ਸਾਡੀ ਡਰੋਨ ਕਿਉਂ ਸਾਡੇ ਗੋਲੇ ਸੁੱਟਣ ਦਾ ਮਤਲਬ ਆ? ਕਿਉਂ ਸਾਡੀ ਸਰਕਾਰ ਵੀ ਜਿਹੜੀ ਇਹ ਕਿੰਨ ਮਿੰਨ ਉਹਨਾਂ ਨਾਲ ਰਲੀ ਹੋਈ ਆ। ਜੇ ਰਲੀ ਨਾ ਹੁੰਦੀ ਤੇ ਫਿਰ ਸਾਡਾ ਹੀ ਹਮਾਇਤ ਕਰਦੀ। ਜੇ ਸਾਡੇ ਨਾਲ ਇਹੋ ਹੀ ਕੰਮ ਕਰਨਾ, ਸਾਨੂੰ ਉੱਥੇ ਹੀ ਡੱਕ ਲੈਂਦੇ, ਫਿਰ ਅਸੀਂ ਇੱਥੇ ਨਾ ਆਉਂਦੇ, ਅਸੀਂ ਹੋਰ ਕੋਈ ਜਰੀਆ ਬਣਾ ਲੈਂਦੇ ਕਿਸੇ ਤਰੀਕੇ ਦਾ।
ਅੱਛਾ ਬਾਈ ਜੀ, ਤੁਸੀਂ ਵੀ ਨਾਲ ਹੀ ਆਏ ਹੋ ਕਿਵੇਂ ਅੱਗੇ ਲੱਗ ਰਿਹਾ ਮਾਹੌਲ, ਦੇਖ ਕੇ ਆਏ ਹੋ?
ਜੀ। ਮੈਂ ਜੀ ਅਟਾਰੀ ਵਾਹਗੇ ਬਾਰਡਰ ਤੋਂ ਆਇਆ। ਮੈਂ ਇਹੋ ਜਿਹਾ ਮਾਹੌਲ ਅੱਜ ਤੱਕ, 52 ਸਾਲ ਦੀ ਉਮਰ ਹੋ ਗਈ ਆ, ਦੱਸਦੇ ਹੁੰਦੇ ਸਾਡੇ ਪੁਰਖੇ, ਦੱਸਦੇ ਹੁੰਦੇ ਸੀ ਸਾਡੇ ਪਿਤਾ ਕਿ 70 ਚ ਲੜਾਈ ਲੱਗੀ ਤੇ 65 ਚ ਲੜਾਈ ਲੱਗੀ ਸੀ ਤੇ ਉੱਥੇ ਬੰਬ ਗੋਲੇ ਉਸ ਟਾਈਮ ਚੱਲਦੇ। ਜਿਹੋ ਜਿਹਾ ਮਾਹੌਲ ਇੱਥੇ ਇਹਨਾਂ ਨੇ ਬਣਾ ਰੱਖਿਆ, ਇੱਕ ਦੇਸ਼ ਵਿੱਚ ਦੋ ਦੇਸ਼ ਇਹਨਾਂ ਬਣਾ ਦਿੱਤੇ ਨੇ। ਇਹੋ ਜਿਹੇ ਦੇਸ਼ ਦੇ ਪਾਕਿਸਤਾਨ ਨੇ ਕਦੀ ਹਮਲਾ ਨਹੀਂ ਕੀਤਾ ਜਿੰਨਾ ਇਹ ਕਰ ਰਹੇ ਸਾਡੇ ਕਿਸਾਨਾਂ ਤੇ। ਤੇ ਇਹ ਨਿੰਦਣਯੋਗ ਆ, ਖੱਟੜ ਨੂੰ ਚਾਹੀਦਾ ਨਹੀਂ ਵੀ ਇਹ ਕੰਮ ਕਰਨਾ। ਅਸੀਂ ਖੱਟੜ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਕੱਲ 11 ਵਜੇ ਤੇ ਕੂਚ ਕਰਨਾ ਵਾ ਤੇ ਸ਼ੇਰੀ ਛਾਤੀ ਦੇ ਉੱਪਰ ਦੀ ਪੈਰ ਰੱਖ ਕੇ ਅੱਗੇ ਦਿੱਲੀ ਨੂੰ ਜਾਵਾਂਗੇ।
ਬਾਪੂ, ਜਿਵੇਂ ਗੰਢੇ ਤਾਂ ਲਾਤੇ, ਹੁਣ ਬਾਕੀ ਵੀ ਸਬਜ਼ੀਆਂ ਸੁਬਜ਼ੀਆਂ ਰੱਖੀ ਤਿਆਰੀ?
ਇਹ ਸਬਜ਼ੀ ਰੱਖੀ ਵੀ ਪਨੀਰੀ ਨੂੰ ਫੋਨ ਕਰ ਦਿੱਤੇ ਆ, ਪਨੀਰੀ ਆਉਣ ਵਾਲੀ, ਟਮਾਟਰਾਂ ਦੀ ਵੀ ਪਨੀਰੀ ਆਉਣ ਵਾਲੀ ਆ। ਇਹ ਇੱਥੋਂ ਅਸੀਂ ਜਦੋਂ ਦਿੱਲੀ ਕੋਲੋਂ ਇਹ ਹੁਣ ਚਲੋ ਫਲ ਇਹਨਾਂ ਨੂੰ ਭੁੱਖਾਂ ਲੱਗਣੀਆਂ, ਅਸੀਂ ਹੁਣ ਦਿੱਲੀ ਜਾ ਕੇ ਸਾਰਾ ਜੁਗਾੜ ਬਣਾਉਣਾ, ਫੁੱਲ ਵੀ ਲਾਉਣੇ ਆ, ਮਿਰਚਾਂ ਵੀ ਲਾਉਣੀਆਂ, ਟਮਾਟਰ ਵੀ ਲਾਉਣੇ ਆ, ਮਟਰ ਸ਼ਟਰ ਜਿਹੜੇ ਉਹ ਵੀ ਅਸੀਂ ਗਾਂਹ ਪੈਦਾ ਕਰਨੇ ਆ, ਹਾਈਬ੍ਰਿਡ ਜਿਹਨੂੰ ਕਹਿੰਦੇ ਹੋ, ਉਹ ਆਹ ਲਾਉਣੇ ਉੱਥੇ ਜਾ ਕੇ। ਅੱਗੇ ਵੀ ਆਹ ਪਰ ਵੀ ਲਾਏ ਸੀ, ਉਦੋਂ ਵੀ ਲਾਏ ਸੀ ਦਿੱਲੀ, ਉੱਥੇ ਵੀ ਮੇਰੇ ਹੀ ਮੋਰਚੇ ਤੇ ਲੱਗੇ ਸੀ। ਸਾਰੀ ਸਬਜ਼ੀ ਤਿਆਰੀ ਆਹ ਉੱਥੇ ਹੀ ਕੀਤੀ ਸੀ, ਹੁਣ ਆਹ ਉੱਥੇ ਹੀ ਕਰਨੀ ਆ ਜਾ ਕੇ। ਕੱਲ ਦੀ ਤਰੀਕ ਆ, ਹੁਣ ਤੇ ਪਲਾਂ ਦੇ ਕੰਮ ਆਇਆ ਆ। ਉਹਨੇ ਆਹ ਵੀ ਵੇਖੋ ਆਈ ਜੰਜ ਤੋਂ ਵਿੰਨੋ ਕੁੜੀ ਦੇ ਕੰਨ। ਹੁਣ ਤੇ ਅਸੀਂ ਮੂਹਰੇ ਖਲੋਤੇ ਆ ਪੁਲ ਦੇ ਉੱਤੇ। ਇੱਕ ਪੁਰਾਣਾ ਰਿਵਾਜ ਹੁੰਦਾ ਸੀ, ਜਦੋਂ ਦਰਿਆ ਲੰਘਦੇ ਸੀ ਨਾ, ਉਦੋਂ ਇਸ਼ਨਾਨ ਪਾਣੀ ਕਰਕੇ ਜਾਂਦੇ ਸੀ ਤੇ ਲਾੜਾ ਉਦੋਂ ਗਾਂਹ ਲੰਘਦਾ ਸੀ। ਹੁਣ ਅਸੀਂ ਲੰਘ ਚੱਲੇ ਆ ਦਰਿਆ, ਲੱਗੀ ਸਮਝ? ਹੁਣ ਅਸੀਂ ਇਸ਼ਨਾਨ ਪਾਣੀ ਕਰ ਲਿਆ ਕੱਲ ਤੱਕ, ਤੇ ਹੁਣ ਅਸੀਂ ਦਿੱਲੀ ਕੂਚ ਜਾਣਾ ਹੀ ਜਾਣਾ ਤੇ ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਅਸੀਂ ਡੱਕੇ ਨਹੀਂ ਇਹਨਾਂ ਕੋਲ ਰਹਿਣਾ।
ਆੜੇ ਗੰਡੇ ਲਾ ਕੇ ਆਪ ਜੀ ਦੇ ਚੈਨਲ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜੀ MSP ਮੰਗ ਰਹੇ, ਇਹਨਾਂ ਦੇ ਉੱਪਰ ਮੰਗ ਰਹੇ ਆ। ਜਦੋਂ ਸਾਡਾ ਪਿਆਜ਼ ਸਾਡੇ ਖੇਤ ਵਿੱਚ ਉੱਗ ਕੇ ਤਿਆਰ ਹੋ ਜਾਂਦਾ, ਉਦੋਂ ਸਾਡੇ ਤੋਂ ਜਿਹੜੇ ਵਪਾਰੀ ਉਹ ਪਿਆਜ਼ ਖਰੀਦਦੇ 10 ਰੁਪਏ। ਉਸ ਤੋਂ ਬਾਅਦ ਇਹੀ ਪਿਆਜ਼ ਸਾਨੂੰ 150 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮਿਲਦਾ ਕਈ ਵਾਰ, ਇਹ ਸਟਾਕ ਕਰ ਲੈਂਦੇ ਨੇ। ਅਸੀਂ ਕਹਿੰਦੇ MSP ਮਿਲੇ। MSP ਦਾ ਮਤਲਬ ਇਹ ਆ ਵੀ ਜਿਹੜੇ ਸਾਡੀ ਖਰੀਦਵਾਰ ਆ, ਖਰੀਦੇ ਜੇ ਸਾਡਾ 20 ਰੁਪਏ ਪਿਆਜ਼ ਖਰੀਦਣ ਜਾਂ 15 ਖਰੀਦਣਗੇ, ਜੇ 15 ਖਰੀਦਣਗੇ ਤੇ ਜਿਹੜੀ ਆਮ ਜਨਤਾ ਨੂੰ ਪਿਆਜ਼ ਮਿਲੇਗਾ 20 ਰੁਪਏ ਜਾਂ 18 ਰੁਪਏ ਹੀ ਮਿਲੇਗਾ। MSP ਦਾ ਸਾਨੂੰ ਵੀ ਫਾਇਦਾ ਹੋਊਗਾ ਤੇ ਪਬਲਿਕ ਲੈਣ ਵਾਲੀ ਪਬਲਿਕ ਨੂੰ ਵੀ ਫਾਇਦਾ ਹੋਏਗਾ ਵੀ ਉਦੋਂ ਵੱਧ ਰੇਟ ਨਹੀਂ ਭਰਨਾ ਪਏਗਾ ਉਹਨੂੰ ਵੀ, ਲੈਣ ਵਾਲੀ ਪਬਲਿਕ ਨੂੰ ਵੀ। ਪਿਆਜ਼ ਤੋਂ ਬਗੈਰ ਕੋਈ ਸਬਜ਼ੀ ਨਹੀਂ ਬਣਦੀ। ਹਰ ਇੱਕ ਘਰ ਦੇ ਰਸੋਈ ਦੇ ਵਿੱਚ ਜਿਹੜਾ ਪਿਆਜ਼ ਆ, ਇਹ ਇੱਕ ਜ਼ਰੂਰੀ ਚੀਜ਼ ਹੈ ਸਬਜ਼ੀ ਦੇ ਵਿੱਚ ਬਣਾਉਣ ਵਾਸਤੇ। ਇਸ ਕਰਕੇ ਪਿਆਜ਼ ਦੀ ਪਹਿਲ ਵਿਖਾਈ ਆਪ ਜੀ ਨੂੰ ਵੀ ਇਹ ਜਿਹੜਾ ਪਿਆਜ਼ ਆ, ਇਹ ਤੇ ਵੀ MSP ਮਿਲੇ, ਦਾਲਾਂ ਤੇ ਵੀ MSP ਮਿਲੇ, ਸਾਡੇ ਗੰਨੇ ਆ, ਫਸਲਾਂ ਜਿੰਨੀਆਂ ਸਾਡੇ 23 ਫਸਲਾਂ, 23 ਫਸਲਾਂ ਦੇ MSP ਮਿਲੇ। ਔਰ ਜਿਹੜੇ ਸਾਡੇ ਕਿਸਾਨਾਂ ਦੇ ਵਿੱਚ ਕਰਜ਼ਾ ਹੋਇਆ ਵਾ ਕਿਸਾਨਾਂ ਮਜ਼ਦੂਰਾਂ ਤੇ, ਉਹ ਕਰਜ਼ਾ ਮਾਫ ਹੋਣਾ ਚਾਹੀਦਾ। ਜਿਸ ਤਰ੍ਹਾਂ 14,57,000 ਕਰੋੜ ਰੁਪਈਆ ਇਹਨਾਂ ਕਾਰਪੋਰੇਟ ਘਰਾਣੇ ਦਾ ਕਰਜ਼ਾ ਮਾਫ ਕਰ ਦਿੱਤਾ ਤੇ ਸਾਡਾ ਕਿਉਂ ਨਹੀਂ ਕਰਦਾ? ਇੱਕ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਆਪ ਜੀ ਕੱਲ ਵੇਖ ਹੀ ਰਹੇ ਕਿੰਨੀ ਹਨੇਰੀ ਵਗ ਰਹੀ ਆ, ਕਈ ਜਗ੍ਹਾ ਗਲੇ ਪੈ ਰਹੇ ਆ, ਮੀਂਹ ਪੈ ਰਿਹਾ। ਇਹ ਜਿਹੜੀ ਕਣਕ ਅੱਜ ਕੱਲ ਗਿਰ ਜਾਣੀ ਆ, ਇਹ ਕਣਕ ਤੋਂ ਬਿਲਕੁਲ ਇਹਦਾ ਸਿੱਟਾ ਖਤਮ ਹੋ ਜਾਣਾ ਵਾ, ਇਹ ਮੁੜ ਕੇ ਪੱਕ ਕੇ ਤਿਆਰ ਨਹੀਂ ਹੋਣੀ, ਯਾਨੀ ਕਿ ਗਲ ਜਾਣੀ ਆ। ਜਦੋਂ ਕਣਕ ਸਾਡੀ ਪੱਕੀ ਹੋਈ ਖਰਾਬ ਹੋ ਜਾਂਦੀ ਆ, ਉਹ ਤੇ ਨਾ ਕੋਈ ਸਾਨੂੰ ਇੰਸ਼ੋਰੈਂਸ ਆ, ਨਾ ਕੋਈ ਕੁਛ ਆ। ਅਸੀਂ ਇਹ ਚਾਹੁੰਦੇ ਆ ਵੀ ਹਰ ਇੱਕ ਕਿਸਾਨ ਦੀ ਵੀ ਇੰਸ਼ੋਰੈਂਸ ਹੋਣੀ ਚਾਹੀਦੀ ਆ ਔਰ ਜਿਹੜੇ ਸਾਡੀਆਂ ਫਸਲਾਂ ਉਹਦੀ ਵੀ ਇੰਸ਼ੋਰੈਂਸ ਹੋਣੀ ਚਾਹੀਦੀ ਆ। ਨਹੀਂ, ਸਵਾਮੀਨਾਥਨ ਦੀ ਰਿਪੋਰਟ ਜੋ ਬਣਾਈ, ਉਹ ਆਪ ਦਾ ਹੀ ਬਣਾਇਆ ਕਾਨੂੰਨ ਇਹਨਾਂ ਦਾ, ਉਹ ਲਾਗੂ ਕਰਨ। ਤੇ ਅਸੀਂ ਇੱਥੇ ਬਹਿ ਕੇ ਸੜਕਾਂ ਦੇ ਜਿਹੜੇ ਸਾਡੇ ਬਜ਼ੁਰਗ 70-70 ਸਾਲ ਤੋਂ 90-90 ਸਾਲ ਦੇ ਸਾਡੇ ਨਾਲ ਬੈਠੇ ਆ, ਇਹਨਾਂ ਨੂੰ ਕੀ ਲੋੜ ਹੈ ਆਪਣੇ ਸੜਕਾਂ ਤੇ ਲੰਮੇ ਪੈਣ ਦੀ ਜੀ? ਇਹ ਵੀ ਘਰ ਆਪਣੇ ਐਸ ਆਰਾਮ ਦੀ ਜ਼ਿੰਦਗੀ ਬਤੀਤ ਕਰਨ। ਇਸ ਕਰਕੇ ਅਸੀਂ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ।
ਬਿਲਕੁਲ, ਤਾਂ ਇਹ ਮੋਰਚਾ ਜਿਹੜਾ ਇੱਥੇ ਲੱਗਾ ਹੋਇਆ ਤਾਂ ਇਹੀ ਮਕਸਦ ਹੈ, ਇਹੀ ਮੰਗ ਕੀਤੀ ਜਾ ਰਹੀ ਹੈ ਕਿ MSP ਜਿਹੜੀ ਆ ਉਹ ਤੈਅ ਕੀਤੀ ਜਾਏ, ਕਿਉਂਕਿ ਕਿਸਾਨ ਦੇ ਖੇਤ ਦੇ ਵਿੱਚੋਂ ਜਦੋਂ ਫਸਲ ਨਿਕਲਦੀ ਆ ਤਾਂ 2, 4, 5 ਰੁਪਏ ਦੇ ਹਿਸਾਬ ਦੇ ਨਾਲ ਨਿਕਲਦੀ ਹੈ ਔਰ ਜਦੋਂ ਵਪਾਰੀਆਂ ਦੇ ਹੱਥ ਚਲੀ ਜਾਂਦੀ ਹੈ ਤਾਂ ਇਹਦੀ ਕੀਮਤ 50-100 ਤੱਕ ਪਹੁੰਚ ਜਾਂਦੀ ਹੈ। ਤਾਂ ਇਹੀ ਲੜਾਈ ਆ, ਇਹੀ ਹੱਕ ਮੰਗਣ ਦੇ ਲਈ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਡਟੇ ਹੋਏ ਨੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੂ, jagbani ਟੀਵੀ, ਸ਼ੰਭੂ।